ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਫਤਿਹਗੜ੍ਹ ਛੰਨਾ ਤੋਂ ਦੂਜਾ ਸੂਆ ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰੇ ਆਪਣਾ?
ਨਾਮ ਹਰਦੀਪ ਸਿੰਘ ਜੀ,
ਨਾਮ ਹਰਦੀਪ, ਪਿੰਡ ਫਤਿਹਗੜ੍ਹ ਛੰਨਾ। ਤੇ ਮੋਬਾਈਲ ਨੰਬਰ ਕਿੰਨਾ ਹੈ?
ਪਿੰਡ ਫਤਿਹਗੜ੍ਹ ਛੰਨਾ। ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਬਾਨਵੇਂ ਬਹੱਤਰ ਅੱਠ ਸੌ ਸੱਤ,
ਸਤਾਨਵੇਂ ਸੱਤ ਸੌ ਬਾਨਵੇਂ ਬਹੱਤਰ ਅੱਠ ਸੌ ਬਹੱਤਰ ਅੱਠ ਸੌ ਸੱਤ।
ਬਹੱਤਰ ਅੱਠ ਸੌ ਸੱਤ ਸੱਤ। ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਸਕਰੀਨ ਤੇ ਹਰਦੀਪ ਮੱਝ ਦੇਖੀ ਨੇ, ਕਹਿਮਾ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਹੈ। ਤੇ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ।
ਸੂਈ ਨੂੰ ਪੰਦਰਾਂ ਦਿਨ ਹੋ ਗਏ। ਤੇ ਦੁੱਧ ਹੁਣ ਹਾਜ਼ਰ ਕਿੰਨਾ ਗਾ? ਮਾੜੀ ਲੱਤ ਲੋਡ ਕਰ।
ਦੁੱਧ ਹੁਣ ਹਾਏ ਹਾਜ਼ਰ ਨੌ ਕਿਲੋ ਹੈ ਜੀ।
ਨੌ ਕਿਲੋ ਦੁੱਧ ਹਾਜ਼ਰ ਆ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਤਾਂ ਆਪਾਂ ਦੋ ਟਾਈਮ ਚੋ ਕੇ ਦੇ ਦੇਂਗੇ।
ਹਾਂਜੀ ਹਾਂਜੀ, ਦੋ ਟਾਈਮ ਤੋਂ ਤਿੰਨ ਟਾਈਮ।
ਦੋਸਤੋ, ਨੌ ਕਿਲੋ ਵੀਰ ਕਹਿੰਦਾ ਦੁੱਧ ਹਾਜ਼ਰ ਹੈਗਾ। ਨੌ ਕਿਲੋ ਦੁੱਧ ਆਪਾਂ ਦੋ ਟਾਈਮ ਤਿੰਨ ਟਾਈਮ ਜਿਹੜਾ ਵੀਰ ਸੌਦਾ ਕਰਦਾ ਉਹਨੂੰ ਮਿਣ ਕੇ ਦੇਵਾਂਗੇ। ਤੇ ਹਰਦੀਪ, ਇਹਦਾ ਰਹਿਣ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ?
ਲੈਣ ਦੇਣ ਵਾਲਾ ਜੀ ਲੱਖ ਰੁਪਈਆ।
ਲੱਖ ਰੁਪਈਏ ਦੀ ਦੇਵਾਂਗੇ, ਮੁੱਲ ਕੁਛ ਮਰਜ਼ੀ ਕਰਾ ਲਓ, ਲੱਖ ਚੋਂ ਮਾਨਤਾਨ ਤਾਂ ਹੋ ਜੂਗਾ।
ਹਾਂ, ਮੁੱਲ ਇੱਕ, ਹਾਂ, ਮਾਨਤਾਨ ਕਰ ਦਾਂਗੇ।
ਦੋਸਤੋ, ਲੱਖ ਚੋਂ ਮਾਨਤਾਨ ਹੋ ਜੂਗਾ। ਸੀਲ ਸੰਤ ਠੰਡੇ ਸੁਭਾਅ ਵਾਲੀ ਝੋਟੀ ਹੈ ਦੋਸਤੋ, ਵਧੀਆ ਕੱਦ ਹੈ, ਕੋਈ ਕੱਦ ਛੋਟਾ ਨਹੀਂ, ਗੋਲ ਸਿੰਗ ਤੇ ਮਾਂਗਰ ਬੱਚਾ ਹੈਗਾ ਕੱਟਾ, ਨਿਖੜਵਾ ਥਣ ਲੱਗਿਆ, ਮੁੱਠੀ ਵਾਲਾ ਗੈਪ। ਤੇ ਹਰਦੀਪ ਧਾਰਾ ਮਰਵਾ ਲੂ ਐਵੇਂ ਚੁੱਕਰੀ ਵੀਰੇ। ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ ਝੋਟੀ ਹੈ, ਪਸਮਾ 'ਚ ਆਪਣੀ ਬੱਚਾ ਲਾ ਕੇ ਪਹਿਲਾਂ ਵੀ ਲਿਆਂਦੀ ਹੋਈ ਹੈ ਤੇ ਮਾਂਗਰਲਿਆਂ 'ਚ ਵੀ ਮਾਰਦੇ। ਦੋਸਤੋ, ਜੈਨੂਅਨ ਜਿਹਾ ਵੀਰ ਨੇ ਪ੍ਰਾਈਜ਼ ਮੰਗਿਆ ਗਾ ਇੱਕ ਲੱਖ ਰੁਪਈਆ, ਰੇਟ ਕੋਈ ਫਿਕਸ ਨਹੀਂ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ ਲੱਖ ਰੁਪਏ ਚੋਂ। ਤੇ ਮਾਰਦੀ ਕਰਦੀ ਹੈ ਨਹੀਂ, ਬੁੜੀਆਂ ਚੋਲੇ ਬੰਦਾ ਚੋਲੇ, ਕੋਈ ਦਿੱਕਤ ਨਹੀਂ।
ਨਾ ਜੀ, ਕੋਈ ਮਰਜ਼ੀ ਚੋਈ ਚੱਲੇ। ਹਾਂ ਜੀ, ਕੋਈ ਭਾਵੇਂ ਜਵਾਕ ਰਖਾ ਦੋ।
ਦੋਸਤੋ, ਵੀ ਸੀਲ ਸ਼ਾਂਤ ਠੰਡਾ ਸੁਭਾਅ ਝੋਟੀ ਦਾ, ਬਿਲਕੁਲ ਐਨ ਰੀਜ਼ਨੇਬਲ ਜਿਹਾ ਪ੍ਰਾਈਜ਼ ਕੀਤਾ ਵੀਰ ਨੇ ਇੱਕ ਲੱਖ ਰੁਪਈਆ। ਗੋਲ ਸਿੰਗ ਆ, ਜੇ ਇਦਾਂ ਦੀ ਝੋਟੀ ਆਪਾਂ ਤੋਕੜ ਵੀ ਲੈਣ ਜਾਂਦੇ ਤਾਂ ਪਚਾਸੀ ਤੋਂ ਨੱਬੇ ਹਜ਼ਾਰ ਰੁਪਈਆ ਆਪਾਂ ਨੂੰ ਲਾਉਣਾ ਪਊਗਾ, ਕਿਉਂਕਿ ਸਾਰੇ ਪਾਸਿਓਂ ਚੰਗੀ ਆ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗਾ ਝੋਟੀ 'ਚ। ਗੋਲ ਸਿੰਗ, ਥਣ ਮੁੱਠੀ ਵਾਲਾ ਨਿਖੜਵਾ ਤੇ ਸਮੀ ਪਲੀ ਰਾਜੀ ਚੰਗੀ ਹੈਗੀ। ਬਾਕੀ ਚੋਣ ਚਵਾ ਵੀ ਦੋਸਤੋ ਚੰਗਾ, ਸੀਲ ਸ਼ਾਂਤ ਠੰਡਾ ਸੁਭਾਅ ਹੈਗਾ। ਇੱਕ ਲੱਖ ਰੁਪਈਆ ਵੀਰ ਨੇ ਰੇਟ ਕੀਤਾ, ਰੇਟ ਕੋਈ ਫਿਕਸ ਨਹੀਂ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬਾਕੀ ਜਿਹੋ ਜਿਹਾ ਦੋਸਤੋ ਰੇਟ ਆ ਉਸ ਹਿਸਾਬ ਨਾਲ ਥਣ ਹਵਾਨਾ ਬਿਲਕੁਲ ਸਾਫ਼ ਤੇ ਕਿਸੇ ਵੀ ਪਾਸੇ ਝੋਟੀ ਦੇ ਹੱਥ ਧਰਾ ਨਹੀਂ, ਲੈਣ ਦੇਣ ਵਾਲਾ ਵੀਰ ਨੇ ਰੇਟ ਕੀਤਾ। ਜੇ ਕਿਸੇ ਮੇਰੇ ਵੀਰ ਨੇ ਮੀਡੀਅਮ ਸਾਈਜ਼ 'ਚ ਬੱਤ ਮੁੱਲ ਵਾਲੀ ਮੱਝ ਲੈਣੀ ਹੈ ਤਾਂ ਵੀਰ ਹਰਦੀਪ ਨਾਲ ਜ਼ਰੂਰ ਕੰਟੈਕਟ ਕਰ ਲੈ। ਹਰਦੀਪ, ਮੋਬਾਈਲ ਨੰਬਰ ਫੇਰ ਬੋਲ ਦੇ ਵੀਰੇ।
ਸਤਾਨਵੇਂ ਸੱਤ ਸੌ ਬਾਨਵੇਂ ਬਹੱਤਰ ਅੱਠ ਸੌ
ਸਤਾਨਵੇਂ ਸੱਤ ਸੌ ਬਾਨਵੇਂ ਬਹੱਤਰ ਅੱਠ ਸੌ ਸੱਤ।
ਬਹੱਤਰ ਅੱਠ ਸੌ ਸੱਤ।
ਤੋਰੇ ਤਾਰੇ ਦੀ ਬਿਲਕੁਲ ਸਾਫ਼ ਦੋਸਤੋ, ਕਿਸੇ ਪਾਸੇ ਵੀ ਕੋਈ ਹੱਥ ਧਰਾ ਨਹੀਂਗਾ। ਪਹਿਲਾਂ ਆਪਾਂ ਦੂਜੀ ਵੀਡੀਓ 'ਚ ਤੋਰ ਕੇ ਦਿਖਾਈਏ, ਨਾਲ ਕੱਟੀਆਂ ਦੀ ਵੀਡੀਓ ਕਵਰ ਕੀਤੀ ਹੈ, ਪੰਜ ਕੱਟੀਆਂ ਨੇ ਵੀਰ ਕੋਲੇ, ਬਿਲਕੁਲ ਐਨ ਜੈਨੂਅਨ ਜਿਹਾ ਰੇਟ ਸਤਾਰਾਂ ਹਜ਼ਾਰ ਤੋਂ ਕੱਟੀਆਂ ਦੇ ਸਟਾਰਟ ਨੇਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।